ਮਾਰੋ ਸਾਨੂੰ ਯਾਰ, ਆਪਣਾ ਵੀਡੀਓ ਮਾਰੋ, ਮਾਰੋ ਸਾਨੂੰ।
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਮਸ਼ੀਨ ਨਹੀਂ ਜਾਣ ਦੇਣੀ ਤੂੰ, ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ।
ਆ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ, ਆਹ ਵੇਖੋ।
ਟਾਇਰ ਗਾੜੀ ਰੋੜੇ ਪਾ ਦੋ।
ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਜਿਹੜਾ ਜਬਰੀ ਕਬਜ਼ੇ ਕਰਨ ਦੀ ਬਾਰ-ਬਾਰ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਆ। ਇਹਨਾਂ ਤਸ਼ੱਦਦ ਜਿਹੜਾ ਸਾਡੇ ਬੰਦਿਆਂ ਤੇ ਕੀਤਾ ਵਾ, ਕਾਫੀ ਬੰਦੇ ਸਾਡੇ ਇੰਜਰਡ ਵੀ ਹੋਏ ਆ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ।
ਤੇ ਸਾਨੂੰ ਮਸ਼ੀਨਾਂ ਦੇ ਲਾਗੇ ਨਹੀਂ ਜਾਣ ਦਿੱਤਾ, ਸੜਕ ਦੇ ਵਿੱਚ ਹੀ ਬਹੁਤ ਜ਼ਿਆਦਾ ਕੁੱਟਿਆ, ਧੱਕੇ ਮਾਰੇ ਸਾਨੂੰ ਤੇ ਸੱਟਾਂ ਕਾਫੀ ਲੱਗੀਆਂ ਸਾਡੇ ਸਾਥੀਆਂ ਦੇ।
ਕਿਸਾਨਾਂ ਦੇ ਨਾਲ ਬਹਿਸਬਾਜ਼ੀ ਦੀਆਂ ਇਹ ਤਸਵੀਰਾਂ ਨੇ ਗੁਰਦਾਸਪੁਰ ਦੇ ਪਿੰਡ ਭਰਥ ਨੰਗਲ ਝੋਰ ਅਤੇ ਨਾਲ ਲੱਗਦੇ ਪਿੰਡਾਂ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸਾਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ ਹੈ। ਸਾਫ਼ ਨਜ਼ਰ ਆ ਰਿਹਾ ਕਿ ਪੁਲਿਸ ਦੇ ਵੱਲੋਂ ਜ਼ਮੀਨ ਦੇ ਵਿੱਚ ਫਸਲ ਨੂੰ ਵਾਹਿਆ ਜਾ ਰਿਹਾ ਤੇ ਕਿਸਾਨਾਂ ਦੇ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਦੌਰਾਨ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਹੁੰਦੀ, ਧੱਕੇ ਮੁੱਕੀ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ ਤੇ ਕਿਸਾਨਾਂ ਦੀਆਂ ਪੱਗਾਂ ਲੱਥੀਆਂ ਹੋਈਆਂ ਵੀ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ। ਕਿਸਾਨਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸਬਾਜ਼ੀ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ। ਤਸਵੀਰਾਂ ਗੁਰਦਾਸਪੁਰ ਦੇ ਪਿੰਡ ਭਰਥ ਨੰਗਲ ਝੋਰ ਅਤੇ ਨਾਲ ਲੱਗਦੇ ਪਿੰਡਾਂ ਦੀਆਂ ਨੇ।
ਭਾਜੀ, ਤੂੰ ਦੋ ਦੀ ਕੋਈ ਗੱਲ ਨਹੀਂ ਆ।
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ। ਉਹ ਇੱਧਰ ਆ ਪਹਿਲੇ ਬੰਨੇ, ਇੱਧਰ ਆ ਪਹਿਲੇ ਬੰਨੇ।
ਉਹ
ਲੰਮੀ ਪੈ ਮਗਰਲੇ ਬੰਨੇ ਹੋ ਜਾ, ਲੰਮੀ ਪੈ ਮਗਰ। ਮਸ਼ੀਨ ਨਹੀਂ ਜਾਣ ਦੇਣੀ, ਤੂੰ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਤੈਨੂੰ ਦੱਸ ਦੇਣਾ, ਰੋਜ਼ ਇੱਥੇ ਹੀ ਚਲਾਉਣੀ ਆ।
ਖਲੋ ਜਾਓ।
ਸਾਡੇ ਏਰੀਏ 'ਚ ਹੀ ਚਲਾਉਣੀ ਆ।
ਬੀਬੀ ਤੁਸੀਂ ਖਲੋ ਜਾਓ, ਖਲੋ ਜਾਓ, ਖਲੋ ਐਵੇਂ।
ਇੱਥੇ ਆਓ, ਇੱਥੇ।
ਉਹ 2 ਕਿੱਲੇ ਮਾਰਦੀ ਹਾਂ।
ਆ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ।
ਅਸੀਂ ਮਰ ਜਾਣਾ, ਅਸੀਂ ਨਹੀਂ
ਆਹ ਨਹੀਂ ਹੱਥ ਲਾਉਂਦੇ ਤੇ। ਇੱਥੇ ਖਲੋ, ਇੱਥੇ, ਇੱਥੇ, ਇੱਥੇ। ਇੱਥੇ ਚੜ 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 ਜਾ। ਮੁਰਦਾਬਾਦ, ਮੁਰਦਾਬਾਦ।
ਜ਼ਿੰਮੇਵਾਰ ਡਿਪਟੀ ਹਰਕ੍ਰਿਸ਼ਨ, ਸ਼੍ਰੀ ਹਰਕ੍ਰਿਸ਼ਨ। ਆ ਵੇਖੋ, ਆ ਵੇਖੋ, ਬਿਹਾਰ ਪੰਜਾਬ ਪੁਲਿਸ ਬਣੀ ਆ ਤੇ ਬਿਹਾਰ।
ਆ ਵੇਖੋ, ਆ ਵੇਖੋ ਧੱਕਾ ਸ਼ਾਹੀ ਪੁਲਿਸ ਦੀ।
ਸਾਰੇ ਇੱਧਰ ਆ ਜਾਓ ਯਾਰ। ਇੱਥੇ ਆ ਜਾਓ ਸਾਰੇ, ਇੱਧਰ ਆ ਜਾਓ, ਆਪਣੇ ਬੰਦੇ ਆ ਜਾਓ, ਕੋਈ ਨਹੀਂ। ਇਹਨੇ ਗੱਡੀ ਮੇਰੇ ਤੇ ਚੜ੍ਹਨ ਲੱਗਾ, ਗੱਡੀ ਦਾ ਨੰਬਰ ਕੱਲੀ ਕੱਲੀ ਵਿਖਾ। ਇਹਨੇ ਡਰਾਈਵਰ ਨੇ ਗੱਡੀ ਚੱਲ।
ਟਾਇਰ ਗਾੜੀ ਰੋੜੇ ਪਾ ਦੋ।
ਪਿੱਛੇ ਪਿੱਛੇ ਬਜਰੀ ਕਰੋ, ਬਜਰੀ, ਬਜਰੀ ਕਰੋ।
ਭੈਣਾ ਕੱਢ ਲਿਓ।
ਕੱਢ ਗਿਆ ਯਾਰ।
ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਜ਼ਮੀਨ ਦਾ ਪੂਰਾ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ। ਇਸ ਤੋਂ ਪਹਿਲਾਂ ਹੀ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੀ ਜ਼ਮੀਨ ਦੇ ਵਿੱਚ ਫਸਲ ਨੂੰ ਵਾਹਿਆ ਜਾ ਰਿਹਾ, ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਜ਼ਮੀਨ ਦਾ ਮੁਆਵਜ਼ਾ ਵੀ ਪੂਰਾ ਨਹੀਂ ਦਿੱਤਾ ਗਿਆ, ਪੂਰਾ ਮੁੱਲ ਨਹੀਂ ਦਿੱਤਾ ਗਿਆ। ਜਿਸ ਤੋਂ ਬਾਅਦ ਜਿਵੇਂ ਹੀ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਪੁਲਿਸ ਨੇ ਉਹਨਾਂ ਦੇ ਉੱਤੇ ਤਸ਼ੱਦਦ ਢਾਇਆ ਤੇ ਉਹਨਾਂ ਦੀਆਂ ਪੱਗਾਂ ਤੱਕ ਲਾਹ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਜ਼ਖਮੀ ਕਿਸਾਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਕੀ ਕਾਰਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜੀ ਇਹ ਕਾਰਵਾਈ ਭਰਤ ਤੇ ਨੰਗਲ ਝੌਰ ਪਿੰਡ ਦੇ ਵਿੱਚ ਕੀਤੀ ਗਈ, ਬਹੁਤ ਹੀ ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਸਰਕਾਰ ਦੀ ਸਾਹਮਣੇ ਆਈ ਆ, ਜਿੱਥੇ ਬਟਾਲਾ ਦਾ ਐਸਡੀਐਮ ਤੇ ਡਿਪਟੀ ਸ਼੍ਰੀ ਹਰਗੋਬਿੰਦਪੁਰ ਜਿਹੜਾ ਵਾ ਉਹਨਾਂ ਨੇ ਰਲ ਕੇ ਜਿਹੜਾ ਆਪਰੇਸ਼ਨ ਕੀਤਾ, ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਜਿਹੜਾ ਜਬਰੀ ਕਬਜ਼ੇ ਕਰਨ ਦੀ ਬਾਰ-ਬਾਰ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਆ। ਪਰ ਅੱਜ ਤੇ ਇਹਨਾਂ ਨੇ ਜਿਹੜਾ ਕਿਤੇ ਵਿੱਤਾਂ ਜਿਹੜੀਆਂ ਪੂਰੀਆਂ ਪਾਰ ਕਰ ਦਿੱਤੀਆਂ। ਇਹਨਾਂ ਤਸ਼ੱਦਦ ਜਿਹੜਾ ਸਾਡੇ ਬੰਦਿਆਂ ਤੇ ਕੀਤਾ ਵਾ, ਕਾਫੀ ਬੰਦੇ ਸਾਡੇ ਇੰਜਰਡ ਵੀ ਹੋਏ ਆ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਮੈਂ ਕਹਿੰਦਾ ਵੀ ਤੁਸੀਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਕਬਜ਼ੇ ਕਿਉਂ ਕਿਉਂ ਕਰਵਾਈਏ ਇਹਨਾਂ ਨੂੰ, ਕਿੱਦਾਂ ਕਰਨ ਦਈਏ ਇਹਨਾਂ ਨੂੰ? ਸਾਡੀਆਂ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਵਿੱਚ ਵਾਹ ਵਾਹ ਕੇ ਤੇ ਲੋਕਾਂ ਨੂੰ ਜਿਹੜਾ ਵਾ ਉਹ ਜਲੀਲ ਵੀ ਕਰ ਰਹੇ ਆ ਤੇ ਸਾਡੇ ਨੁਕਸਾਨ ਵੀ ਕਰ ਰਹੇ ਆ। ਪੈਸੇ ਦਿੱਤਿਆਂ ਬਗੈਰ ਕਿਸੇ ਨੂੰ ਬੰਨਾ ਨਹੀਂ ਟੱਪਣ ਦਿੰਦੇ ਲੋਕ, ਤੇ ਇਹ ਕਹਿੰਦੇ ਆ ਵੀ ਅਸੀਂ ਕਬਜ਼ੇ ਕਰਕੇ ਨੈਸ਼ਨਲ ਹਾਈਵੇ ਬਣਾ ਦਈਏ। ਸੋ ਇਹ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇੱਥੇ ਕਾਰਪੋਰੇਟ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਸਰਕਾਰ, ਤੇ ਜਿਹੜੇ ਤਰੀਕੇ ਨਾਲ ਇਹ ਜ਼ਬਰ ਤੇ ਉਤਰ ਕੇ ਆਈ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਵੇਖਿਓ, ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇਹਨਾਂ ਦੇ ਨਾਲ ਟਕਰਾਵਾਂਗੇ। ਜਿੰਨਾ ਚਿਰ ਸਾਡੇ ਕਿਸਾਨਾਂ ਦੇ ਜਿਹੜੇ ਆ ਪੂਰੇ ਹੱਕ ਰਸੀ ਨਹੀਂ ਹੁੰਦੀ, ਓਨਾ ਚਿਰ ਇੱਕ ਵੀ ਇੰਚ ਤੇ ਕਬਜ਼ਾ ਜਿਹੜਾ ਵਾ ਨਹੀਂ ਕਰਨ ਦਿਆਂਗੇ। ਪਿਛਲੇ ਦਿਨੀ ਵੀ ਜੋ ਸਰਕਾਰ ਨੇ ਕੀਤਾ ਸੀਗਾ ਵੀ ਉਹ ਜਿਹੜੀ ਕਣਕ ਖਰਾਬ ਕੀਤੀ ਸੀਗੀ, ਫਿਰ ਇਹ ਐਸਡੀਐਮ ਜਿਹੜਾ ਬਟਾਲਾ ਵਾ, ਉਹਨਾਂ ਨੇ ਫਿਰ ਉਹਦਾ ਮੁਆਵਜ਼ਾ ਜਿਹੜਾ 1.5 ਲੱਖ ਦਿੱਤਾ ਸੀਗਾ, ਤੇ ਇਹ ਬਾਰ-ਬਾਰ ਫਿਰ ਉਸੇ ਗੱਲ ਤੇ ਜਿਹੜਾ ਵਾ ਆ ਰਿਹਾ। ਸੋ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਅਸੀਂ ਆਪਣੀਆਂ ਜਿਹੜੀਆਂ ਜਾਨਾਂ ਤੇ ਦੇ ਦਾਂਗੇ, ਪਰ ਆਪਣੀਆਂ ਫਸਲਾਂ ਜਿਹੜੀਆਂ, ਨਸਲਾਂ ਜਿਹੜੀਆਂ ਉਹ ਤਬਾਹ ਨਹੀਂ ਹੋਣ ਦਿਆਂਗੇ। ਜੰਗ ਜਿਹੜੀ ਆ ਸਾਡੀਆਂ ਨਸਲਾਂ ਤੇ ਫਸਲਾਂ ਦੀ ਆ, ਇਹਨੂੰ ਧੁਰ ਤੱਕ ਲੜਾਂਗੇ। ਜਿੰਨਾ ਚਿਰ ਸਾਰੇ ਕਿਸਾਨਾਂ ਨੂੰ ਜਿਹੜਾ ਵਾ ਉਹ ਸਹੀ ਮੁਆਵਜ਼ੇ ਜਿਹੜੇ ਆ ਨਹੀਂ ਦਿੱਤੇ ਜਾਂਦੇ, ਓਨਾ ਚਿਰ ਇਹ ਬਿਲਕੁਲ ਇੱਕ ਵੀ ਕਬਜ਼ਾ ਨਹੀਂ ਕਰਨ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ। ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆ ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ, ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।
ਗੁਰਮੁਖ ਸਿੰਘ ਜੀ, ਪਿੰਡ ਮੇਰਾ ਖਾਨ ਬਲਾਕ।
ਤੇ ਅੱਜ ਨੰਗਲ ਝੌਰ ਕੀ ਵਾਕਿਆ ਹੋਇਆ?
ਹਾਂਜੀ, ਤੜਕਸਾਰ ਜੀ ਸਵੇਰੇ 5 ਵਜੇ ਹੀ ਫਸਲਾਂ 'ਤੇ ਕਬਜ਼ਾ, ਜ਼ਮੀਨ 'ਤੇ ਕਬਜ਼ਾ ਲੈਣ ਆਇਆ ਪ੍ਰਸ਼ਾਸਨ ਤੇ ਜਦੋਂ ਅਸੀਂ ਗਏ ਆ ਤੇ ਸਾਨੂੰ ਮਸ਼ੀਨਾਂ ਦੇ ਲਾਗੇ ਨਹੀਂ ਜਾਣ ਦਿੱਤਾ, ਸੜਕ ਦੇ ਵਿੱਚ ਹੀ ਬਹੁਤ ਜ਼ਿਆਦਾ ਕੁੱਟਿਆ, ਧੱਕੇ ਮਾਰੇ ਸਾਨੂੰ ਤੇ ਸੱਟਾਂ ਕਾਫੀ ਲੱਗੀਆਂ ਸਾਡੇ ਸਾਥੀਆਂ ਦੇ। ਮੇਰੇ ਵੀ ਆ ਅੰਗੂਠਾ ਪੱਟ ਗਿਆ, ਇੱਕ ਆ ਜਿਹੜੀ ਚੂਲਾ ਵਾ ਇਹ ਫ੍ਰੈਕਚਰ ਹੋਇਆ ਵਾ। ਬਹੁਤ ਜ਼ਿਆਦਾ ਅੰਨ੍ਹਾ ਤਸ਼ੱਦਦ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਬਿਨਾਂ ਪੈਸਿਆਂ ਤੋਂ ਜਿਹੜੇ ਕਬਜ਼ੇ ਨਾ ਕਰਨ, ਕਿਉਂਕਿ ਕਿਸਾਨਾਂ ਦੀ ਜ਼ਮੀਨ ਆ, ਜੇ ਜ਼ਮੀਨ ਲੈਣੀ ਤਾਂ ਪੈਸੇ ਦੇਣ ਪਹਿਲੋਂ, ਜੋ ਸਹੀ ਰਾਈਟ ਬਣਦਾ ਸਾਡਾ। ਇਸੇ ਗੱਲ 'ਤੇ ਅਸੀਂ ਗਏ ਵੀ ਪਹਿਲੋਂ ਪੈਸੇ ਪਾਓ ਖਾਤਿਆਂ 'ਚ ਅਤੇ ਫਿਰ ਜ਼ਮੀਨ ਲਓ, ਪਰ ਭਗਵੰਤ ਮਾਨ ਦੀ ਸਰਕਾਰ ਨੇ ਸੈਂਟਰ ਦੇ ਇਸ਼ਾਰੇ 'ਤੇ ਸਾਡੇ ਨਾਲ ਅੱਜ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਸਾਡੇ 8 ਤੋਂ 10 ਬੰਦੇ ਫੱਟੜ ਹੋਏ ਆ ਜੀ, ਕਾਫੀ ਇੰਜਰੀਆਂ ਹੋਈਆਂ ਜੀ।
ਠੀਕ ਹੈ।
ਦੱਸਦੀ ਕਿ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਇਹ ਬਹਿਸਬਾਜ਼ੀ ਦੀਆਂ, ਧੱਕੇਸ਼ਾਹੀ ਦੀਆਂ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ ਤੇ ਕਿਸਾਨਾਂ ਦਾ ਗੁੱਸਾ ਪੁਲਿਸ ਪ੍ਰਸ਼ਾਸਨ ਸਣੇ ਭਗਵੰਤ ਮਾਨ ਸਰਕਾਰ ਦੇ ਉੱਤੇ ਫੁੱਟਦਾ ਹੋਇਆ ਵੀ ਨਜ਼ਰ ਆਇਆ ਤੇ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ ਮਾਨ ਸਰਕਾਰ ਦੀ ਮਿਲੀ ਭੁਗਤ ਦੇ ਇਲਜ਼ਾਮ ਵੀ ਲਗਾਏ ਗਏ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.